ਅੰਦੋਲਨ ਨੂੰ ਤੇਜ਼ ਕਰਨ ਵਾਸਤੇ 29 ਨੂੰ ਜੜੀਆਂ ਹਜ਼ਾਰਾਂ ਟ੍ਰੈਕਟਰ ਟਾਲੀਆਂ ਸ਼ੰਭੂ ਬਾਰਡਰ ਨੂੰ ਕੂਚ ਕਰਨੀਆਂ ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼ ਕਰਾਉਣਾ ਹੈਗਾ ਆਪਾਂ ਸਾਡੀ ਅਪੀਲ ਵੀ ਆ ਇਲਾਕੇ ਦੀ ਸਾਕਤਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਮਤਵਾ ਪੈਣ ਨੂੰ ਇੱਥੇ ਪਹੁੰਚੋ ਅੱਜ ਰੈਲੀ ਕਾਬਜਾ ਵਜੇ ਵਾਹਿਗੁਰੂ ਜੀ ਕੀ ਫਤਿਹ ਇਹ ਪਿੰਡ ਅਬਦਾਲ ਜ਼ਿਲ੍ਹਾ ਅੰਮ੍ਰਿਤਸਰ ਇਲਾਕਾ ਹੈਗਾ ਕੱਠੂ ਨੰਗਲ ਇਹਦਾ ਵੱਡਾ ਸਟੇਡੀਅਮ ਹੈ ਜਿੱਥੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ ਵਾ ਔਰ ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਜਥੇਬੰਦੀ ਨੇ ਔਰ ਗਾਹਾਂ 29 ਨੂੰ ਜੜੀਆਂ ਹਜ਼ਾਰਾਂ ਟ੍ਰੈਕਟਰ ਟਾਲੀਆਂ ਸ਼ੰਭੂ ਬਾਰਡ ਨੂੰ ਕੂਚ ਕਰਨੀਆਂ ਉਹਦੇ ਪ੍ਰੋਗਰਾਮ ਵਾਸਤੇ ਪੂਰਾ ਜੋਰ ਲਾਇਆ ਜਾ ਰਿਹਾ ਹੈਗਾ ਔਰ ਉਹਦੇ ਵਾਸਤੇ ਅਸੀਂ ਤਿਆਰੀ ਕਰਦੇ ਹਾਂ ਸਾਡੀ ਅਪੀਲ ਵੀ ਆ ਪੀਐਸ ਲਾਈਵ ਨੂੰ ਜਿਹੜਾ ਚੱਲ ਰਿਹਾ ਹੈਗਾ ਵਦ ਤੋਂ ਬਾਦ ਸ਼ੇਅਰ ਵੀ ਕਰ ਦਿਓ ਤਾਂ ਜੋ ਆ ਲੋਕਾਂ ਤੱਕ ਸਾਡੀ ਗੱਲ ਪਹੁੰਚ ਜਾਵੇ ਹੁਣ ਮੈਂ ਤੁਹਾਨੂੰ ਦਿਖਾ ਲੂੰਗਾ ਬਸ ਇਸ ਬਲੇ ਖੜਾ ਕਿੱਥੇ ਜਦੋਂ ਖੜੇ ਹੋਈਏ ਸ਼ਾਇਦ ਪੂਰੀ ਤਸਵੀਰ ਤੁਹਾਨੂੰ ਜਿਹੜੀ ਆ ਉਹ ਨਜ਼ਰ ਨਾ ਆਉਂਦੀ ਹੋਵੇ ਔਰ ਤੁਹਾਨੂੰ ਮੈਂ ਪੂਰੀ ਤਸਵੀਰ ਦੱਸੂਗਾ ਵੀ ਕਿੱਥੇ ਆਪਾਂ ਕਰ ਰਹੇ ਇੱਕ ਤਾਂ ਆ ਸਟੇਜ ਆ ਸਟੇਜ ਦੇ ਉੱਤੋਂ ਤੁਹਾਨੂੰ ਨਜ਼ਰ ਆਊਗਾ ਆ ਵੱਡੀ ਗਰਾਊਂਡ ਦਿਖ ਪੈਣੀ ਹੈ ਤੁਹਾਨੂੰ ਇਹਦੇ ਮੁੰਡੇ ਨੂੰ ਆਪਾਂ ਕਿੰਨੇ ਵਾਰ ਦੇਖੋ ਤੁਹਾਨੂੰ ਸਾਰੀ ਗਰਾਊਂਡ ਦਿਖ ਰਹੀ ਆ ਉੱਥੋਂ ਤੱਕ ਉਹ ਨਾਲ-ਨਾਲ ਆਹ ਪਰਲੇ ਬੰਨੇ ਚਾਹ ਪਾਣੀ ਦਾ ਪ੍ਰੋਗਰਾਮ ਆ ਤੁਸੀਂ ਦੇਖੋ ਅਜੇ ਲੱਗੇ ਹੋਏ ਨੇ ਸਾਡੇ ਵਲੰਟੀਅਰ ਤੇ ਵਲੰਟੀਅਰ ਲੱਗੇ ਹੋਏ ਆ ਜਿਹੜੇ ਆ ਉਹ ਵਸ਼ਾਈ ਕਰਾ ਰਹੇ ਐਸ ਵੇਲੇ ਇਧਰ ਸਾਊਂਡ ਸਪੀਕਰ ਦਾ ਇਧਰ ਵੇਖੋ ਇਧਰ ਆਹ ਸਾਊਂਡ ਸਪੀਕਰ ਦਾ ਆ ਸਾਊਂਡ ਸਪੀਕਰ ਦਾ ਕੰਮ ਵੀ ਸਾਡਾ ਚੱਲ ਰਿਹਾ ਹੈਗਾ ਉਹ ਵੀ ਸਾਡੇ ਬੰਦੇ ਕਰ ਰਹੇ ਹੈਗੇ ਆ ਤੋਂ ਅੱਜ ਇੱਥੇ ਆਹ ਰਾ ਸਟੇਜ ਹੈਗੀ ਆ ਸਾਡੀ ਵਧੀਆ ਸਟੇਲ ਆਈ ਆ ਭੋਇਵਾਲ ਸਾਹਿਬ ਕਨਾਰਾ ਸਿੰਘ ਜੀ ਭੋਇਵਾਲ ਸਾਹਿਬ ਨਿਗਰਾਨੀ ਹੈਡ ਬਲਦੇਵ ਸਿੰਘ ਬੱਗਾ ਇਹ ਚੱਲ ਰਿਹਾ ਹੈਗਾ ਵਾ ਔਰ ਇਹ ਇਹ ਇਸ ਕਰਕੇ ਇਹ ਜਿਹੜਾ ਵਾ ਅੱਜ ਜਿਹੜਾ ਅਸੀਂ ਜਿਹੜਾ ਵਾ ਇੱਥੇ ਜਿਹੜੀ ਮਹਾਪੰਚਾਇਤ ਕਰ ਰਹੇ ਹਾਂ ਉਹਦਾ ਤੁਹਾਨੂੰ ਹੋਰ ਨਕਸ਼ਾ ਦੱਸਦਾ ਔਰ ਇਸ ਵੇਲੇ ਅਬਦਾਲਾਂ ਦੇ ਆਗੂ ਸਾਡੇ ਜੋਂ ਕੱਥੂ ਦੰਗਲ ਦੇ ਆਗੂ ਆ ਬੜੇ ਪਿੰਡੇ ਨਾਲ ਸਹਿਯੋਗ ਮਿਲਦਾ ਔਰ ਸਰਕਾਰੀ ਸਕੂਲ ਆ ਪਿੰਡ ਵੀ ਚੰਗਾ ਵਸਿਆਣਾ ਪਿੰਡ ਆ ਇਹ ਸਰਕਾਰੀ ਸਕੂਲ ਆ ਬਹੁਤ ਜਮੀਨ ਇਹਨਾਂ ਕੋਲੇ ਆ ਇਹਨਾਂ ਨੇ ਚੰਗੇ ਸਮੇਂ ਅਸਲ ਪਿੰਡਾਂ ਵਿੱਚ ਗਰਾਊਂਡਾਂ ਨਹੀਂ ਮਿਲਦੀਆਂ ਅਸੀਂ ਵੇਖੇ ਕਈ ਬਹੁਤ ਸਾਰੇ ਪਿੰਡਾਂ 'ਚ ਗਰਾਊਂਡ ਨਹੀਂ ਹੁੰਦੀ ਹੈਗੀ ਜਿੱਥੇ ਗਰਾਊਂਡਾਂ ਹੈਗੀਆਂ ਉਥੋਂ ਪਲੇਅਰ ਵੀ ਨਿਕਲੇ ਆ ਇਹ ਸਕੂਲ ਤੋਂ ਪੜ ਕੇ ਚੰਗੇ ਵਿਦਿਆਰਥੀ ਵੀ ਆ ਸਾਡੇ ਸਾਰੇ ਆਪਣੇ ਬੰਦੇ ਇਹ ਲੱਗੇ ਹੋਏ ਆ ਕੰਮ ਕਰਨ ਦੇ ਆਪਣੇ ਵਲੰਟੀਅਰ ਔਰ ਚਲੋ ਹੁੰਦਾ ਵੀ ਪੈਸਾ ਤੇਲਾ ਵੱਜ ਜਾਵੇ ਤੇ ਕਿਉਂਕਿ ਦੂਜਾ ਟੈਂਟ ਤੁੰਟਾ ਲਿੰਦਾ ਆਪ ਵੀ ਸਾਡੇ ਮੁੰਡੇ ਨੌਜਵਾਨ ਆਪ ਲਾ ਕੇ ਸਾਰੇ ਕੰਮ ਤਿਆਰੀ ਕਰ ਰਹੇ ਹੈਗੇ ਆ ਇਹ ਗਰਾਊਂਡ ਬਹੁਤ ਵੱਡੀ ਆ ਤੇ ਮੈਂ ਤੁਹਾਨੂੰ ਦੱਸ ਦੇਣਾ ਕਿ ਸਟੇਡੀਅਮ ਆ ਇਹਨਾਂ ਨੇ ਬਣਾਇਆ ਹੈਗਾ ਵਾ 4 ਸਪੇਰੇ ਤੇ ਗਰਾਂਟ ਲਾ ਕੇ 4 ਸਪੇਰਾ ਕੁਝ ਥਾਂ ਤੇ ਮੈਂ ਕਿਹਾ ਡਿਗ ਪੀ ਅਜੇ ਹੈ ਗੱਡੀਆਂ ਸਾਈਟ ਤੇ ਪੌੜੀਆਂ ਬੜੀਆਂ ਕੁਥੇ ਤੇ ਬੜੀਆਂ ਹੈਗੀਆਂ ਵਾ ਤੇ ਇਹ ਵੱਡੀ ਗਰਾਊਂਡ ਦੇ ਵਿੱਚ ਜਿਹੜਾ ਅੱਜ 4 ਜੋਨਾਂ ਉੱਥੇ 8 ਜੋਨਾਂ ਸੀਗੇ 4 ਜੋਨਾਂ ਦਾ ਪਰ ਕਾਠ ਬਹੁਤ ਵੱਡਾ ਹੋਣਾ ਫਿਰ ਵੀ ਕਿਉਂਕਿ ਜਨਤਾ ਵਿੱਚ ਉਤਸ਼ਾਹ ਵਾ ਕਿਉਂਕਿ ਗੱਲਬਾਤ ਦਾ ਸੱਦਾ ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼ ਕਰਾਉਣਾ ਹੈਗਾ ਆਪਾਂ ਔਰ ਇਹਦੇ ਨਾਲ ਮਜ਼ਦੂਰਾਂ ਦੀ 200 ਦਿਨ ਨਰੇਗਾ ਔਰ ਆਦਿਵਾਸੀਆਂ ਦਾ ਸਵਧਾਨ ਦੀ 5ਵੀਂ ਸੂਪੀ ਸੂਚੀ ਔਰ ਸਭ ਤੋਂ ਵੱਡੀ ਗੱਲ ਜਿਹੜਾ ਕਾਰਪੋਰੇਟ ਦਾ ਹਮਲਾ ਵਾ ਅੱਜ ਜੇ ਮੈਨੂੰ ਮੌਕਾ ਮਿਲਿਆ ਤੇ ਇੱਥੇ ਹੀ ਜਿੱਥੇ ਮੈਂ ਖੜਾ ਇਹ ਤੋਂ 4 ਕਿਲੋਮੀਟਰ ਦੂਰ ਸੈਲੋ ਵਾ ਸੈਲੋ ਗਦਾਮ ਉਹ ਸੈਲੋ ਗਦਾਮ ਵੀ ਖਾਲੂ ਆ ਸਾਡੀ ਲੰਗਰ ਦੀ ਟੀਮ ਆ ਦੇਖ ਸਕਦੇ ਹੋ ਆ ਸਾਡੇ ਆਪਣੇ ਜੂਨੀਅਰ ਦੇ ਵਲੰਟੀਅਰ ਆ ਪਿੰਡ ਅਬਦਾਲਾ ਦੇ ਹੋਣਾ ਪਿੰਡ ਆ ਵੇਖੋ ਲੰਗਰ ਦਾ ਚੱਲ ਰਿਹਾ ਹੈਗਾ ਅੱਠੀ ਦਾ ਕੰਮ ਉੱਧਰ ਵੀ ਸਿੰਘ ਬੈਠੇ ਆ ਗਿਆ ਤੇ ਲੰਗਰ ਦਾ ਪ੍ਰੋਗਰਾਮ ਵੀ ਸਾਡਾ ਇੱਥੇ ਚਾਹ ਦਾ ਜਿਹੜਾ ਵਾ ਉਹ ਸ਼ੁਰੂ ਹੋ ਗਿਆ ਵਾ ਤੇ ਇਸ ਕਰਕੇ ਸੀ ਵੱਤ ਤੋਂ ਵੱਤ ਅ ਇਲਾਕੇ ਦੀਆਂ ਸਗਤਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਮਦਦਾਂ ਪਹੁੰਚਣ ਖਾਸ ਕਰਕੇ ਸ਼ਹਿਰੀਆਂ ਵੀਰਾਂ ਨੂੰ ਜ਼ਰੂਰ ਪਹੁੰਚਣ ਇੱਥੇ ਵੀ ਕਸਬੇ ਆ ਸਾਡੇ ਕੱਲ ਵੀ ਉੱਥੇ ਬਹੁਤ ਵੱਡੀ ਪਤਨ ਆਮ ਜਨਤਾ ਆਈ ਸੀ ਇੱਥੇ ਪਹੁੰਚੋ ਇਹ ਵੱਧ ਤੋਂ ਵੱਧ ਨਸ਼ੀਰ ਕਰ ਦਿਓ ਤਾਂ ਜੋ ਰੈਲੀ ਕਾਬਜਾ ਵਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ